ਅਸੀਂ ਇਹੀ ਮੰਗ ਆ ਸਾਡੇ ਕੋ ਕਿ ਜਿਹੜੇ ਭਗਵੰਤ ਮਾਨ ਨੂੰ ਅਸੀਂ ਇਹੀ ਕਹਿੰਦੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ, ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ, ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ।
ਨਹੀਂ ਵਧਣੀਆਂ। ਪਾੜ ਦੋ ਵੋਟਾਂ, ਪਾਉਣੀਆਂ ਹੀ ਕਿਉਂ ਆ? ਪਾੜ ਦੋ।
ਅਸੀਂ ਇਹੀ ਕਹਿੰਦੇ ਆ, 3 ਮਹੀਨੇ ਜਦੋਂ ਲਾਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ?
ਰੋਟੀ ਤੇ ਖਵਾਈ
ਘਰ ਘਰ ਨਸ਼ਾ ਵਿਕਾਂਦੇ ਆ।
ਹਾਂ, ਲੋਕੀ ਕੋਠੀਆਂ ਪਾਉਂਦੇ, ਘਰ ਬਣਾਉਣ ਡਏ ਆ ਵੇਚਦੇ ਆ।
ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨਹੀਂ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਨਾਂ ਕੋਲ 1 ਰੁਪਈਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ। ਫੜਿਆ ਗਿਆ ਸੀ।
ਹਾਂ, ਫੜਿਆ ਸੀ, ਫੜਿਆ ਸੀ।
ਹੋਰ ਇਹ ਜੇਲ੍ਹ ਚ ਰਿਹਾ ਵਿਚਾਰਾ ਜਿਹੜਾ ਮਰ ਗਿਆ ਕਿੰਨਾ ਚਿਰ।
ਤਾਂ ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲ੍ਹੇ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ।
ਕੰਮਾਂ ਤੇ ਲੱਗਣ।
ਕਿਹੜੀ ਗੱਲੋਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ ਸਰਕਾਰ ਨੇ ਖੋਲ੍ਹਿਆ ਨਹੀਂ ਆ। ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ।
ਜਦੋਂ ਫਿਰ ਫੜੇ ਜਾਂਦੇ ਖਾਣ ਵਾਲੇ, ਕਹਿ ਦਿੰਦੇ ਪੈਸੇ ਲਿਆਓ ਇੰਨੇ।
ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ।
ਹੁਣ ਪੈਸਾ ਧੇਲਾ ਹੁੰਦਾ ਤਾਂ ਬਚਦਾ ਨਾ ਮੁੰਡਾ।
ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ, ਉਹਦੇ ਘਰ ਦੀ ਦਹਿਲੀਜ਼ ਨਹੀਂ ਟੱਪਦੇ।
ਨਾ, ਨਹੀਂ ਲੰਘਦੇ।
ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਕਈ ਵਾਰ ਭੁੱਖੇ ਬੈਠੇ ਰਹਿੰਦੇ ਨੇ।
ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਕਿਸ ਤਰ੍ਹਾਂ ਵੀ ਪੰਜਾਬ ਦੇ ਵਿੱਚੋਂ ਨੌਜਵਾਨ ਬੱਚੇ ਗੱਭਰੂ ਜਿੰਨੇ ਆ ਸਾਰੇ ਬਚਾਏ ਜਾਣ, ਕੋਈ ਮਾਂ ਰੋਂਦੀ ਨਾ ਏਦਾਂ ਦਿਸੇ।
ਹਾਂ, ਸਭ ਦੇ ਹੀ ਬੱਚਿਆਂ ਤੇ। ਹਾਂ।
ਬਸ ਸਾਡੀ ਇਹੋ ਭਗਵੰਤ ਮਾਨ ਸਾਹਿਬ।
ਪੰਜਾਬ ਦਾ ਠੇਕਾ ਤੇ ਖਾਲੀ ਤੇ ਮਹੱਲਾ।